ਚਵਰ ਛਤਰ ਤਖਤ ਦੇ ਮਾਲਕ, ਜੁਗੋ ਜੁਗ ਅਟਲ ਸ਼ਬਦ ਬ੍ਰਹਮ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਛਤਰ ਛਾਇਆ ਦੇ ਹੇਠ ਉਹ ਮਰਦ ਅਗੰਮੜੇ, ਵਰਿਆਮ ਅਕੇਲੇ, ਸ਼ਾਹ ਸ਼ਹਿਨਸ਼ਾਹ ਧੰਨ ਗੁਰੂ ਕਲਗੀਧਰ ਪਿਤਾ ਦੀ ਬਖਸ਼ਿਸ਼ ਕੀਤੀ ਮੁਕੱਦਸ ਫਤਿਹ ਪ੍ਰਵਾਨ ਕਰੋ। ਤੇ ਸਭ ਤੋਂ ਪਹਿਲਾਂ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ, ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਕਲਗੀਧਰ ਪਾਤਸ਼ਾਹ ਦਾ ਪਾਵਨ ਪ੍ਰਕਾਸ਼ ਪੁਰਬ ਮਨਾਉਣ ਦੇ ਵਾਸਤੇ ਨਗਰ ਕੀਰਤਨ ਦੇ ਰੂਪ ਦੇ ਵਿੱਚ ਸਤਿਗੁਰਾਂ ਦੀ ਮਹਿਮਾ ਗਾਇਨ ਕਰਦੇ ਆ ਚੱਲ ਰਹੇ ਗੁਰੂ ਕੇ ਪਿਆਰ ਵਾਲਿਓ, ਕਿਸੇ ਅਦੀਬ ਨੇ ਗੁਰੂ ਦਸ਼ਮੇਸ਼ ਪਿਤਾ ਦੀ ਸਿਫਤ ਦੇ ਵਿੱਚ ਬਹੁਤ ਸੁੰਦਰ ਸਤਰਾਂ ਲਿਖੀਆਂ ਨੇ। ਉਹ ਲਿਖਦਾ ਹੈ ਕਿ जब भी बात होगी किसी विशेष की, ਕਹਿੰਦਾ, जब भी बात होगी किसी विशेष की, तो दुनिया में तारीफ होगी सिर्फ पिता दशमेश की। ਇਹਦੇ ਵਿੱਚ ਕੋਈ ਅਤਕਥਨੀ ਨਹੀਂ, ਇਹ ਦੁਨੀਆ ਦੀ ਹਕੀਕਤ ਹੈ, ਸਚਾਈ ਹੈ ਕਿ ਦੁਨੀਆ ਦੇ ਇਤਿਹਾਸ ਦੇ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਵਰਗਾ ਸ਼ਖਸੀਅਤ, ਨਾ ਅਗੰਮੀ ਸ਼ਖਸੀਅਤ ਸੰਸਾਰ ਦੇ ਵਿੱਚ ਪੈਦਾ ਹੋਈ, ਨਾ ਹੈ ਤੇ ਨਾ ਜੁਗਾਂ ਜੁਗਾਂਤਰਾਂ ਤੱਕ ਕਦੀ ਹੋਏਗੀ। ਗੁਰੂ ਕਲਗੀਧਰ ਪਾਤਸ਼ਾਹ ਦੀ ਇਸ ਵਿਸ਼ੇਸ਼ਤਾਈ ਨੂੰ ਦੇਖਦਿਆਂ ਅੱਲਾ ਯਾਰ ਖਾਨ ਜੋਗੀ ਨੇ ਇਹ ਗੱਲ ਲਿਖੀ ਸੀ ਕਿ इंसाफ करे यदि ज़माना तो यकीन से कह दो, गुरु गोबिंद का कोई सानी नहीं है। ਤੇ ਇਸਲਾਮ ਦੇ ਉਸ ਸਮੇਂ ਧਰਮ ਦੇ ਠੇਕੇਦਾਰਾਂ ਨੇ ਉਸ ਨੂੰ, ਗੁਰੂ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਨੂੰ ਅਗੰਮੀ ਸ਼ਖਸੀਅਤ ਲਿਖਣ ਦੇ ਬਦਲੇ ਆਪਣੀ ਕੌਮ ਦੇ ਵਿੱਚੋਂ ਛੇਕ ਦਿੱਤਾ, ਕਿਉਂਕਿ ਉਸ ਨੇ ਸੱਚ ਬਿਆਨ ਕੀਤਾ ਸੀ। ਤੇ ਸੱਚ ਤੇ ਕੱਚ ਜਿਹੜਾ ਉਹ ਹਮੇਸ਼ਾ ਚੁਭਿਆ ਕਰਦਾ ਹੈ। ਅੱਜ ਵੀ ਸੱਚ ਬੋਲਿਆ ਜਾਵੇ, ਸੱਚ ਬੋਲਣ ਵਾਲਾ ਜਿਹੜਾ ਉਹ ਹਮੇਸ਼ਾ ਚੁਭਿਆ ਕਰਦਾ, ਕਿਉਂਕਿ ਸਤਿਗੁਰੂ ਬਾਣੀ ਵਿੱਚ ਕਹਿੰਦੇ ਨੇ, ਸੱਚ ਪੁਰਾਣਾ ਹੋਵੈ ਨਹੀਂ, ਸੀਤਾ ਕਦੇ ਨਾ ਪਾਟੈ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ। ਕਿਉਂਕਿ ਸੱਚ ਜਿਹੜਾ ਹੁੰਦਾ ਹੈ, ਉਹ ਇਨਸਾਨ ਦੇ ਅੰਦਰ ਖੰਜਰ ਦੀ ਤਰ੍ਹਾਂ ਸੀਨੇ ਦੇ ਵਿੱਚ ਲੱਗਦਾ ਹੈ। ਤੇ ਉਸ ਸਮੇਂ ਉਸ ਅੱਲਾ ਯਾਰ ਖਾਨ ਜੋਗੀ ਨੇ ਸੱਚ ਬਿਆਨ ਕੀਤਾ ਤੇ ਉਸ ਨੂੰ ਇਸਲਾਮ ਦੇ ਵਿੱਚੋਂ ਛੇਕ ਦਿੱਤਾ। ਜਦੋਂ ਜ਼ਿੰਦਗੀ ਦੇ ਅੰਤਲੇ ਪੜਾਵ ਤੇ ਇਹ ਉਹ ਮਹਾਨ ਆਤਮਾ ਜਦੋਂ ਜ਼ਿੰਦਗੀ ਦੇ ਆਖਰੀ ਸਫ਼ਰ ਤੇ ਹੈ, ਤੇ ਇਸਲਾਮ ਦੇ ਕਿਸੇ ਵੱਡੇ ਵਿਦਵਾਨ ਨੇ, ਸਕਾਲਰ ਨੇ ਉਸ ਦੇ ਕੋਲ ਆਣ ਕੇ ਇੱਕ ਸ਼ਰਤ ਰੱਖੀ ਕਿ ਤੁਹਾਡੇ ਗੁਨਾਹ ਬਖਸ਼ ਦਿੱਤੇ ਜਾਣਗੇ, ਤੁਹਾਨੂੰ ਇਸਲਾਮ ਦੇ ਦਾਇਰੇ ਵਿੱਚ ਲਿਆਂਦਾ ਜਾਏਗਾ, ਪਰ ਸਾਡੀ ਇੱਕ ਸ਼ਰਤ ਹੈ ਕਿ ਗੁਰੂ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਨੂੰ ਮਹਾਨ ਪੈਗੰਬਰ ਜੋ ਕਹਿ ਕੇ ਆਪਣੇ ਪੈਗੰਬਰਾਂ ਦੀ ਤੋਹੀਨ ਕੀਤੀ ਹੈ, ਉਹ ਸ਼ਬਦ ਵਾਪਸ ਲੈ ਲਓ।
ਤੇ ਉਸ ਸੱਚ ਦੇ ਪੁਜਾਰੀ ਅੱਲਾ ਯਾਰ ਖਾਨ ਜੋਗੀ ਉਸ ਉੱਚੀ ਤੇ ਸੁੱਚੀ ਸ਼ਖਸੀਅਤ ਦਾ ਜਵਾਬ ਸੀ, ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਤਾਰੀਫ ਹੋ ਗੋਬਿੰਦ ਕੀ ਉਹ ਕਮ ਹੈ। ਇਹ ਹਕੀਕਤ ਹੈ ਕਿ ਗੁਰੂ ਕਲਗੀਧਰ ਪਾਤਸ਼ਾਹ ਵਰਗੀ ਸ਼ਖਸੀਅਤ ਸੰਸਾਰ ਦੇ ਵਿੱਚ ਕਿਤੇ ਨਹੀਂ ਲੱਭਦੀ। ਉਹ ਧੰਨ ਗੁਰੂ ਕਲਗੀਧਰ ਪਾਤਸ਼ਾਹ ਦੀ ਵਿਸ਼ੇਸ਼ਤਾਈਆਂ ਕਿ ਜੇ ਕਿਧਰੇ ਸਤਿਗੁਰੂ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ ਤੇ ਸਰਸਾ ਦੇ ਕੰਢੇ ਉੱਤੇ ਅੰਮ੍ਰਿਤ ਵੇਲੇ ਦੇ ਦੀਵਾਨ ਸਜਾਏ ਗਏ, ਆਸਾ ਦੀ ਵਾਰ ਦੇ ਦੀਵਾਨ ਸਜੇ ਨੇ। ਜੇ ਕਿਧਰੇ ਸਰਸਾ ਪਾਰ ਕਰਕੇ ਰੋਪੜ ਦੇ ਇਲਾਕੇ ਰੰਗੜਾਂ ਦੇ ਨਾਲ ਜੰਗ ਹੋਈ ਤੇ ਚਮਕੌਰ ਦੀ ਕੱਚੀ ਗਲੀ ਵਿੱਚ ਪਹੁੰਚਦੇ ਨੇ ਤੇ ਸ਼ਾਮ ਹੋ ਗਈ, ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਨੇ ਸ਼ਾਮ ਨੂੰ ਉੱਥੇ ਰਹਿਰਾਸ ਦੇ ਦੀਵਾਨ ਸਜਾਏ ਨੇ। ਹੁਣ ਇਤਿਹਾਸਕਾਰ ਲਿਖਦੇ ਨੇ ਕਿ खेमे की इब्तिदा वहीं उठकर किसी ने, खोली कमर आराम को हर एक ज़री ने, रहरास का दीवान सजाया तब गुरु जी ने, मिलजुल कर सरशाम भजन गाए सभी ने, खाना कई वक्तों से मुयस्सर ना था आया, इस शाम भी शेरों ने कड़ाका ही उठाया। ਇਹ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਦੀ ਸ਼ਖਸੀਅਤ ਦੀ ਵਿਸ਼ੇਸ਼ਤਾ ਹੀ। ਧੰਨ ਗੁਰੂ ਕਲਗੀਧਰ ਦੀ ਵਿਸ਼ੇਸ਼ਤਾਈ ਵੇਖਣੀ ਹੈ ਤੇ ਵੇਖੋ, ਜਦੋਂ ਸਤਿਗੁਰੂ ਕਲਗੀਧਰ ਪਾਤਸ਼ਾਹ ਚਮਕੌਰ ਦੀ ਕੱਚੀ ਗਲੀ ਵਿੱਚੋਂ ਨਿਕਲਦੇ ਨੇ, ਰਾਤ ਦੇ ਹਨੇਰੇ ਵਿੱਚ ਆਵਾਜ਼ਾਂ ਦੇ ਕੇ "ਹਿੰਦ ਮੈਂ ਪੀਰ ਰਵਦ", ਕਿ ਹਿੰਦ ਦਾ ਪੀਰ ਜਾ ਰਿਹਾ ਹੈ, ਜੇ ਕਿਸੇ ਵਿੱਚ ਹਿੰਮਤ ਹੈ ਰੋਕ ਸਕਦਾ ਤੇ ਰੋਕ ਲਵੇ। ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਗੁਜ਼ਰਦੇ ਨੇ, ਪੈਰ ਦੀ ਠੋਕਰ ਲੱਗੀ, ਜ਼ਮੀਨ ਦੇ ਉੱਤੇ ਦੇਖਿਆ ਤੇ ਸਾਹਿਬਜ਼ਾਦਾ ਅਜੀਤ ਸਿੰਘ ਦੀ ਟੋਟੇ ਟੋਟੇ ਹੋਈ ਪਈ ਲਾਸ਼ ਪਈ ਹੈ। ਪਰ ਧੰਨ ਗੁਰੂ ਕਲਗੀਧਰ ਪਾਤਸ਼ਾਹ, ਜੇ ਅੱਜ ਦਾ ਕੋਈ ਦੁਨਿਆਵੀ ਬਾਪ ਹੁੰਦਾ ਤੇ ਕਲੇਜਾ ਮੂੰਹ ਨੂੰ ਪਾਟ ਕੇ ਬਾਹਰ ਆ ਜਾਂਦਾ। ਇਤਿਹਾਸ ਪੜ੍ਹ ਕੇ ਦੇਖ ਲਓ, ਜੇ ਕਿਧਰੇ ਪੁੱਤਰ 14 ਵਰਸ਼ ਦੇ ਬਨਵਾਸ ਵਾਸਤੇ ਜਾ ਰਹੇ ਨੇ ਤੇ ਪਿਤਾ ਉਸ ਦਰਦ ਨੂੰ ਸਹਿਣ ਨਹੀਂ ਕਰਦੇ, ਅਕਾਲ ਚਲਾਣਾ ਹੋ ਜਾਂਦਾ, ਵਿਛੋੜਾ ਹੋ ਜਾਂਦਾ ਹੈ। ਜੇ ਕਿਧਰੇ ਅਰਜਨ ਵਰਗਾ ਮਹਾਰਥੀ ਆਪਣੇ ਪੁੱਤਰ ਦੀ ਮੌਤ ਦੀ ਖਬਰ ਸੁਣਦਾ, ਆਪਣਾ ਧਨੁਸ਼ ਬਾਣ ਸੁੱਟ ਦਿੰਦਾ ਹੈ। ਹੋਰ ਕਿਤੇ ਕੋਈ ਪੈਗੰਬਰ ਆਪਣੇ ਤੋਂ ਪਹਿਲੇ ਆਪਣੇ ਪੁੱਤਰ ਦੀ ਮੌਤ ਦੀ ਖਬਰ ਸੁਣਦਾ ਹੈ ਤੇ ਉਹ ਖੁਦਾ ਦੇ ਨਾਲ ਸ਼ਿਕਵੇ ਕਰਦਾ ਹੈ। ਪਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਇਸ ਤਰ੍ਹਾਂ ਆਪਣੇ ਪੁੱਤਰਾਂ ਦੀ ਲਾਸ਼ਾਂ ਦੇ ਕੋਲੋਂ ਗੁਜ਼ਰ ਰਹੇ ਨੇ ਜਿਵੇਂ ਆਪਣੇ ਪੁੱਤਰਾਂ ਨੂੰ ਜਾਣਦੇ ਹੀ ਨਾ ਹੋਣ। ਜੇ ਸਤਿਗੁਰੂ ਕਲਗੀਧਰ ਪਾਤਸ਼ਾਹ ਦੀ ਸ਼ਖਸੀਅਤ ਵੇਖਣੀ ਹੈ, ਉਹਨਾਂ ਦੀ, ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਦੀ ਸ਼ਖਸੀਅਤ ਨੂੰ ਪਰਖਣਾ ਹੈ ਤੇ ਦੇਖੋ, ਜਦੋਂ ਸਰਹੰਦ ਵਿੱਚੋਂ ਗੁਰੂ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਨੂੰ ਨੂਰਾ ਮਾਹੀ ਆਣ ਕੇ ਸੁਨੇਹਾ ਦਿੰਦਾ ਹੈ ਕਿ ਐ ਦਸ਼ਮੇਸ਼ ਪਿਤਾ, ਤੁਹਾਡੇ 7 ਤੇ 9 ਸਾਲ ਦੇ ਦੋਵੇਂ ਬੱਚਿਆਂ ਨੂੰ ਜਿਉਂਦਾ ਨੀਹਾਂ ਦੇ ਵਿੱਚ ਚਿਣ ਕੇ ਜ਼ਾਲਮਾਂ ਨੇ ਖੰਜਰ ਦੇ ਨਾਲ ਉਹਨਾਂ ਦੇ ਗਲਿਆਂ ਦੀ ਸਾਹ ਰਗ ਕੱਟ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਤੁਹਾਡੀ 80 ਸਾਲ ਦੀ ਬਜ਼ੁਰਗ ਮਾਤਾ ਨੂੰ ਸਰਹੰਦ ਦੇ ਠੰਡੇ ਬੁਰਜ ਤੋਂ ਧੱਕਾ ਦੇ ਕੇ ਥੱਲੇ ਸੁੱਟ ਕੇ ਸ਼ਹੀਦ ਕਰ ਦਿੱਤਾ।
ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਨੇ ਉਸ ਸਮੇਂ ਉੱਚੀ ਢਾਹ ਨਹੀਂ ਸੀ ਮਾਰੀ। ਸਤਿਗੁਰੂ ਕਲਗੀਧਰ ਪਾਤਸ਼ਾਹ ਨੇ ਅਕਾਲ ਪੁਰਖ ਦਾ ਸ਼ੁਕਰਾਨਾ ਕਰਕੇ ਇਹ ਗੱਲ ਕਹੀ ਸੀ, ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਇਹ ਧੰਨ ਗੁਰੂ ਕਲਗੀਧਰ ਪਾਤਸ਼ਾਹ ਦੀ ਸ਼ਖਸੀਅਤ ਸੀ। ਜੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਦੀ ਸ਼ਖਸੀਅਤ ਦੀ ਗੱਲ ਕਰੀਏ ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਦਾ 7 ਦਿਨਾਂ ਦੇ ਵਿੱਚ ਪਰਿਵਾਰ ਦੇ 5 ਜੀ ਸ਼ਹੀਦ ਹੁੰਦੇ ਨੇ, ਚਾਰੋਂ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ। 7 ਦਿਨਾਂ ਵਿੱਚ 5 ਜੀ ਸ਼ਹੀਦ ਹੋਏ ਤੇ ਪੰਜਾਂ ਵਿੱਚੋਂ ਗੁਰੂ ਕਲਗੀਧਰ ਪਾਤਸ਼ਾਹ ਇੱਕ ਨੂੰ ਵੀ ਆਪਣੇ ਹੱਥੀਂ ਨਾ ਕਫਨ ਪਹਿਨਾ ਸਕੇ ਤੇ ਨਾ ਆਪਣੇ ਹੱਥੀਂ ਉਹਨਾਂ ਦਾ ਸੰਸਕਾਰ ਕਰ ਸਕੇ, ਤੇ ਆਪਣਾ ਸਭ ਕੁਝ ਵਾਰ ਕੇ ਉਹ ਧੰਨ ਗੁਰੂ ਕਲਗੀਧਰ ਪਾਤਸ਼ਾਹ ਸਾਡੇ ਤੇ ਫਖਰ ਕਰਕੇ, ਮਾਣ ਕਰਕੇ ਇਹ ਗੱਲ ਕਹਿੰਦਾ ਹੈ, ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਭਇਆ ਜੀਵਤ ਕਈ ਹਜ਼ਾਰ। ਧੰਨ ਗੁਰੂ ਕਲਗੀਧਰ ਪਾਤਸ਼ਾਹ ਨੇ ਸਾਡੇ ਵਿੱਚੋਂ ਆਪਣੇ ਸਾਹਿਬਜ਼ਾਦੇ ਵੇਖੇ ਸਨ, ਸਾਨੂੰ ਆਪਣੇ ਪੁੱਤਰਾਂ ਦਾ, ਸਾਹਿਬਜ਼ਾਦਿਆਂ ਦਾ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਨੇ ਵਾਰਸ ਬਣਾਇਆ ਸੀ। ਐ ਸ਼ਹੀਦਾਂ ਦੇ ਵਾਰਸੋ, ਆਪਣੇ ਅੰਦਰ ਝਾਤ ਮਾਰ ਕੇ ਦੇਖੀਏ, ਅੱਜ ਅਸੀਂ ਕਿਹੜੇ ਪਾਸੇ ਜਾ ਰਹੇ ਹਾਂ, ਅੱਜ ਕੌਮ ਦੀ ਹਾਲਤ ਕੀ ਬਣੀ ਪਈ ਹੈ, ਅੱਜ ਅਸੀਂ ਕਿਹੜੀ ਦਿਸ਼ਾ ਵਾਲੇ ਪਾਸੇ ਗੁਰਮਤਿ ਗਾਡੀ ਰਾਹ ਛੱਡ ਕੇ ਅੱਜ ਕਿਹੜੀ ਮਨਮਤ ਵਾਲੇ ਪਾਸੇ ਅਸੀਂ ਤੁਰ ਪਏ ਹਾਂ। ਅੱਜ ਦੇਖੋ, ਗੁਰੂ ਕਲਗੀਧਰ ਪਾਤਸ਼ਾਹ ਨੇ ਸਾਰਾ ਸਰਬੰਸ ਵਾਰ ਕੇ ਸਤਿਗੁਰੂ ਨੇ ਸਾਡੇ ਤੇ ਮਾਣ ਕਰਕੇ ਸਾਡੇ ਵਿੱਚੋਂ ਆਪਣੇ ਸਾਹਿਬਜ਼ਾਦੇ ਲੱਭੇ ਸਨ। ਪਰ ਮਾਫ ਕਰਨਾ, ਉਸੇ ਗੁਰੂ ਦਾ ਹੁਕਮ ਸੀ, ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਓ ਮੈਂ ਸਹਾਰਾ, ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਭਾਈ, ਜਦੋਂ ਤੂੰ ਆਪਣੇ ਨਿਆਰੇਪਣ ਨੂੰ ਭੁੱਲ ਜਾਏਗਾ, ਉਦੋਂ ਮੈਂ ਤੇਰੀ ਸਾਰ ਲੈਣੀ ਛੱਡ ਦਿਆਂਗਾ। ਪਰ ਮਾਫ ਕਰਨਾ, ਅੱਜ ਸਿੱਖੀ ਦਾ ਇਹ ਵੱਖਰਾਪਨ ਕਿ ਅੱਜ ਵੀ ਅਸੀਂ ਨਗਰ ਕੀਰਤਨ ਦੇ ਵਿੱਚ ਦੇਖ ਰਹੇ ਸਾਂ ਕਿ ਧੂਣੀਆਂ ਅੱਗੇ ਇੱਕ ਅਖਾੜਾ, ਧੂਣੀਆਂ ਧੁਖਾਈਆਂ ਜਾ ਰਹੀਆਂ ਸਨ, ਤਿਲਕ ਲਗਾਏ ਜਾ ਰਹੇ ਸਨ, ਹਵਨ ਕੀਤੇ ਜਾ ਰਹੇ ਸਨ। ਪਰ ਕਿਤਨੀ ਬਦਕਿਸਮਤੀ ਦੀ ਗੱਲ ਹੈ ਅੱਜ ਸਾਡੀ ਕੌਮ ਦੀ ਕਿ ਸਾਡਾ ਬਾਪੂ ਇਹ ਗੱਲ ਕਹਿੰਦਾ ਹੈ, ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਤੇ ਉਸੇ ਗੁਰੂ ਦਾ ਸਿੱਖ ਜਿਹੜਾ ਹੈ, ਅੱਜ ਧੂਣੀਆਂ ਧੁਖਾ ਰਿਹਾ ਹੈ, ਉਸੇ ਗੁਰੂ ਦੇ ਪ੍ਰਕਾਸ਼ ਪੁਰਬ ਵਿੱਚ ਹਵਨ ਕਰ ਰਿਹਾ ਤੇ ਮੱਥੇ ਉੱਤੇ ਤਿਲਕ ਲਾ ਰਿਹਾ ਹੈ। ਤੇ ਫਿਰ ਅਸੀਂ ਦਾਅਵੇ ਕਰਦੇ ਹਾਂ ਕਿ ਅਸੀਂ ਸਿੱਖ ਇੱਕ ਵੱਖਰੀ ਕੌਮ ਹੈ। ਭਾਈ, ਵੱਖਰੇ ਕਿੱਥੋਂ? ਵੱਖਰੇ ਸਿਰਫ ਦਿੱਖ ਕਰਕੇ, ਸ਼ਕਲ ਕਰਕੇ ਨਹੀਂ, ਵੱਖਰਾ ਗੁਰੂ ਨੇ ਬਣਾਇਆ ਸੀ ਗੁਣਾਂ ਦੇ ਕਰਕੇ। ਇੱਕ ਗੱਲ ਖਿਆਲ ਕਰਿਓ, ਸਰਕਾਰਾਂ ਨੇ, ਦੁਸ਼ਮਣ ਨੇ ਤੁਹਾਨੂੰ ਖਤਮ ਕਰਨ ਦੇ ਵਾਸਤੇ ਤੁਹਾਨੂੰ ਫਾਂਸੀਆਂ ਦੇ ਤਖਤਿਆਂ ਦੇ ਉੱਤੇ ਲਟਕਾਇਆ। ਦੁਸ਼ਮਣ ਨੇ ਤੁਹਾਨੂੰ ਨੇਸਤੋ ਨਾਬੂਦ ਕਰਨ ਦੇ ਵਾਸਤੇ ਤੁਹਾਡੇ ਧਾਰਮਿਕ ਤਖਤਾਂ ਦੇ ਉੱਤੇ ਟੈਂਕ ਤੇ ਤੋਪਾਂ ਚੜਵਾ ਦਿੱਤੀਆਂ, ਪਰ ਦੇਖਿਆ ਕਿ ਸਿੱਖ ਨਹੀਂ ਮਿਟਦਾ, ਕਿਉਂਕਿ ਇਹ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੰਥ ਦਾ ਵਾਰਸ ਹੈ। ਤੇ ਉਹਨਾਂ ਨੇ ਦੂਸਰਾ ਹਮਲਾ ਵਰਤਿਆ। ਉਹ ਹਮਲਾ ਕਿਹੜਾ ਸੀ? ਉਹ ਵਾਰ ਸੀ ਕਲਮ ਦਾ, ਉਹ ਵਾਰ ਸੀ ਨਸ਼ੇ ਦਾ, ਕਿ ਭਾਈ ਸਿੱਖ ਜਵਾਨੀ ਜਿਸ ਦੇ ਉੱਤੇ ਜਿਸ ਨੇ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਜਵਾਨੀ ਨੇ ਕੌਮ ਦੇ ਭਾਰ ਨੂੰ ਆਪਣੇ ਮੋਢਿਆਂ ਉੱਤੇ ਚੁੱਕਣਾ ਹੈ, ਇਸ ਸਿੱਖ ਜਵਾਨੀ ਨੂੰ ਇਤਨਾ ਖੋਖਲਾ ਕਰ ਦਿਓ ਕਿ ਇਹਨੇ ਕੌਮ ਦਾ ਭਾਰ ਤਾਂ ਕੀ, ਇਹ ਆਪਣਾ ਸਰੀਰ ਵੀ ਨਾ ਸੰਭਾਲ ਸਕੇ। ਤੇ ਮਾਫ ਕਰਨਾ, ਅੱਜ ਕੌਮ ਦੀ ਇਹ ਤਰਾਸਦੀ ਬਣ ਗਈ ਕਿ ਅੱਜ ਉਹ ਵਿਰੋਧੀ ਤਾਕਤਾਂ ਨੇ ਤੁਹਾਡੇ ਇਲਾਕਿਆਂ ਦੇ ਵਿੱਚ ਪਹਿਲੇ ਸ਼ਰਾਬ ਦਾ ਨਸ਼ਾ ਸੀ, ਅੱਜ ਚਿੱਟੇ ਦਾ ਨਸ਼ਾ ਸੁੱਟਣਾ ਸ਼ੁਰੂ ਕਰ ਦਿੱਤਾ। ਤੇ ਸਾਡੀ ਜਵਾਨੀ ਉਸ ਨਸ਼ੇ ਦਾ ਸ਼ਿਕਾਰ ਹੋ ਕੇ ਕਦੀ 40 ਨੇ ਇਹ ਘੱਲਿਆਂ ਭੁੱਖੇ ਪਿਆਸੇ ਰਹਿ ਕੇ 10 ਲੱਖ ਫੌਜ ਦਾ ਰਾਹ ਡੱਕਿਆ ਸੀ ਤੇ ਚਮਕੌਰ ਦੀ ਕੱਚੀ ਗਲੀ ਨੂੰ ਸੰਭਾਲਿਆ ਸੀ, ਉਹਦਾ ਭਾਰ ਮੋਢਿਆਂ ਤੇ ਚੁੱਕਿਆ ਸੀ। ਅੱਜ ਦਾ ਨੌਜਵਾਨ ਨੇ ਕੌਮ ਦਾ ਭਾਰ ਮੋਢੇ ਉੱਤੇ ਕੇ ਚੁੱਕਣਾ, ਮਾਫ ਕਰਨਾ, ਅੱਜ ਆਪਣਾ ਸਰੀਰ ਵੀ ਨਹੀਂ ਸੰਭਾਲਿਆ ਜਾਂਦਾ। ਅੱਜ ਸਾਡੀ ਕੌਮ ਦੀ ਹਾਲਤ ਤਰਾਸਦੀ ਇਹ ਬਣ ਗਈ। ਅੱਜ ਦੇ ਮਾਂ-ਬਾਪ ਨੂੰ ਆਪਣਾ ਫਰਜ਼, ਆਪਣੀ ਨੈਤਿਕ ਜ਼ਿੰਮੇਵਾਰੀ ਸਮਝਣੀ ਪਏਗੀ ਕਿ ਸਾਡੀ ਬੱਚਿਆਂ ਦੇ ਪ੍ਰਤੀ ਸਾਡੇ ਫਰਜ਼ ਕੀ ਨੇ, ਸਾਡੀ ਨੈਤਿਕ ਜ਼ਿੰਮੇਵਾਰੀਆਂ ਕੀ ਨੇ। ਗੁਰੂ ਪਾਤਸ਼ਾਹ ਜੀ ਮਹਾਰਾਜ ਨੇ ਕੇਵਲ ਸ਼ਕਲ ਕਰਕੇ ਵੱਖਰੇ ਨਹੀਂ ਬਣਾਇਆ। ਗੁਰੂ ਪਾਤਸ਼ਾਹ ਨੇ ਮਹਾਰਾਜ ਨੇ ਸਾਨੂੰ ਸਿਧਾਂਤ ਕਰਕੇ, ਵਿਧਾਨ ਕਰਕੇ, ਸਿੱਖ ਵੇ ਆਫ ਲਾਈਫ, ਸਿੱਖ ਰਹਿਤ ਮਰਿਆਦਾ ਅਤੇ ਗੁਰਬਾਣੀ ਦੇ ਲੜ ਲਾ ਕੇ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਨੇ ਸਿੱਖ ਨੂੰ ਗੁਣਾਂ ਕਰਕੇ ਵੱਖਰਾ ਬਣਾਇਆ ਸੀ। ਪਰ ਮਾਫ ਕਰਨਾ, ਅੱਜ ਅਸੀਂ ਦਿੱਖ ਕਰਕੇ ਵੱਖਰੇ ਹੋਣ ਦਾ ਦਾਅਵਾ ਤਾਂ ਜ਼ਰੂਰ ਕਰ ਰਹੇ ਹਾਂ, ਢੋਂਗ ਤਾਂ ਜ਼ਰੂਰ ਕਰ ਰਹੇ ਹਾਂ, ਪਰ ਅੰਦਰ ਜਿਹੜੇ ਗੁਣ ਨੇ, ਜਿਸ ਤਰ੍ਹਾਂ ਗੁਰੂ ਕਲਗੀਧਰ ਪਾਤਸ਼ਾਹ ਨੇ ਖੋਤੇ ਉੱਤੇ ਸ਼ੇਰ ਦੀ ਖੱਲ ਪਾ ਕੇ ਇਹ ਦੱਸਿਆ ਸੀ, ਭਾਈ ਵੇਖਿਓ ਕਿਤੇ ਇਹ ਨਾ ਹੋਵੇ ਕਿ ਬਾਹਰੋਂ ਤੁਹਾਡਾ ਸਰੂਪ ਜਿਹੜਾ ਹੈ ਉਹ ਸਿੱਖਾਂ ਵਰਗਾ ਹੋਵੇ, ਅੰਦਰੋਂ ਕਰਮ ਜਿਹੜੇ ਨੇ ਉਹ ਬਿਪਰਵਾਦੀ ਹੋਵਣ। ਵੇਖਿਓ ਕਿਤੇ ਬਾਹਰੋਂ ਸਿੱਖ ਨਜ਼ਰ ਆਓ ਤੇ ਅੰਦਰੋਂ ਕਰਮ ਜਿਹੜੇ ਨੇ ਉਹ ਗਧਿਆਂ ਵਰਗੇ ਹੋਣ। ਇਹ ਗੁਰੂ ਪਾਤਸ਼ਾਹ ਜੀ ਮਹਾਰਾਜ ਨੇ ਸਾਨੂੰ ਇਹ ਚਿਤਵਾਇਆ ਸੀ, ਇਹ ਚੇਤੇ ਕਰਾਇਆ ਸੀ, ਸਿੱਖਾ ਤੂੰ ਵੱਖ ਹੋਣਾ, ਵਿਲੱਖਣ ਹੋਣਾ, ਕੇਵਲ ਦਿੱਖ ਕਰਕੇ ਨਹੀਂ, ਅਸੂਲਾਂ ਕਰਕੇ, ਜੀਵਨ ਜਾਂਚ ਦੇ ਕਰਕੇ, ਗੁਰਬਾਣੀ ਕਰਕੇ, ਰਹਿਤ ਮਰਿਆਦਾ ਦੇ ਕਰਕੇ, ਸਿਧਾਂਤ ਦੇ ਕਰਕੇ। ਇਹ 5 ਤਾਰੀਖ ਨੂੰ ਜਿਹੜਾ ਆਪ ਜੀ ਪਾਵਨ ਪ੍ਰਕਾਸ਼ ਪੁਰਬ ਮਨਾ ਰਹੇ ਹੋ ਨਾ, ਮੂਲ ਨਾਨਕਸ਼ਾਹੀ ਕੈਲੰਡਰ 2003 ਅਨੁਸਾਰ ਇਹ ਵੀ ਸਿੱਖਾਂ ਦੀ ਇੱਕ ਵੱਖਰੀ ਹੋਂਦ ਤੇ ਹਸਤੀ ਦਾ ਸੂਚਕ ਜੇ। ਇਹ ਚੇਤੇ ਰੱਖਿਓ ਸਿੱਖੋ, ਜੇ ਬਿਪਰ ਦੇ ਕੈਲੰਡਰ ਦੇ ਅਨੁਸਾਰ ਮਨਾਓਗੇ ਤੇ ਇਸੇ ਸਾਲ 27 ਦਸੰਬਰ ਨੂੰ ਫੇਰ ਗੁਰੂ ਕਲਗੀਧਰ ਪਾਤਸ਼ਾਹ ਦਾ ਪਾਵਨ ਪ੍ਰਕਾਸ਼ ਪੁਰਬ ਆ ਰਿਹਾ ਜੇ। ਹੁਣ ਫੈਸਲਾ ਤੁਸੀਂ ਕਰ ਲਓ, ਸੋਚ ਲਓ ਤੁਸੀਂ ਕਿ ਭਾਈ 27 ਤਾਰੀਖ ਨੂੰ ਤੁਸੀਂ ਗੁਰੂ ਪਾਤਸ਼ਾਹ ਦੇ ਚਾਰੋਂ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦਾ ਸ਼ਹੀਦੀ ਦਿਨ ਮਨਾਉਣਾ ਜਾਂ ਉਸ ਸ਼ਹੀਦ ਪੁੱਤਰਾਂ ਦੇ ਪਿਤਾ ਗੁਰੂ ਕਲਗੀਧਰ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਮਨਾਉਣਾ। ਤੁਸੀਂ ਵੱਖਰੇ ਹੋ ਕੇ ਅਸੀਂ ਚੱਲਣਾ ਹੈ, ਜਾਂ ਫਿਰ ਜਿਸ ਬਿਪਰਵਾਦ ਦੇ ਗਹਿਰੇ ਤੇ ਖਾਰੇ ਸਾਗਰ ਵਿੱਚੋਂ ਸਤਿਗੁਰ ਨੇ ਸਾਨੂੰ ਬਾਹਰ ਕੱਢਿਆ, ਅਸੀਂ ਉਸ ਦੇ ਵਿੱਚ ਜਜ਼ਬ ਹੋਣਾ ਹੈ। ਕੇਵਲ 2-4 ਮਿੰਟ ਆਪ ਜੀ ਦੇ ਹੋਰ ਲੈ ਕੇ ਮੈਂ ਸਮਾਪਤੀ ਕਰਾਂ, ਕਿਉਂਕਿ ਮੇਰਾ ਸਮਾਂ ਤਕਰੀਬਨ ਹੋ ਚੁੱਕਾ ਹੈ। ਅੱਜ ਦੀ ਮਾਂ-ਬਾਪ ਨੂੰ ਆਪਣੇ ਫਰਜ਼, ਆਪਣੀ ਨੈਤਿਕ ਜ਼ਿੰਮੇਵਾਰੀਆਂ ਨੂੰ ਸਮਝਣਾ ਪਏਗਾ, ਸਮਝਣਾ ਪਏਗਾ ਧਰਮ ਦੇ ਪ੍ਰਤੀ ਸਾਡੇ ਫਰਜ਼ ਕੀ ਨੇ। ਉਹ ਮਹਾਰਾਣੀ ਜਿੰਦ ਕੌਰ, ਮਹਾਰਾਣੀ ਜਿੰਦਾ, ਇੱਕ ਇਤਿਹਾਸਕ ਘਟਨਾ ਆਪ ਜੀ ਨਾਲ ਸਿੱਖ ਕੌਮ ਦੀ ਚੜ੍ਹਦੀ ਕਲਾ ਦੀ ਕਰਕੇ ਸਮਾਪਤੀ ਕਰਾਂ। ਮਹਾਰਾਣੀ ਜਿੰਦ ਕੌਰ, ਜਿਸ ਦੇ ਪੁੱਤਰ ਦਲੀਪ ਸਿੰਘ ਨੂੰ 7 ਸਾਲ ਦੀ ਉਮਰ ਦੇ ਵਿੱਚ ਅੰਗਰੇਜ਼ ਚੁੱਕ ਕੇ ਲੈ ਗਏ, ਛੋਟਾ ਸੀ, ਜਾ ਕੇ ਈਸਾਈ ਬਣ ਗਿਆ, ਨਹੀਂ ਸੀ ਧਰਮ ਦੀ ਸਮਝ। ਮਾਂ ਜਿੰਦਾ ਆਪਣੇ ਪੁੱਤਰ ਦੇ ਵਿਯੋਗ ਦੇ ਵਿੱਚ ਰੋ ਰੋ ਕੇ ਅੱਖਾਂ ਦੇ ਵਿੱਚੋਂ ਆਂਸੂ ਇਤਨੇ ਕਿਰੇ ਕਿ ਅੱਖਾਂ ਦੀ ਰੋਸ਼ਨੀ ਚਲੀ ਗਈ। ਤੇ ਉਹ ਮਾਂ ਜਿੰਦਾ ਨੂੰ 20 ਸਾਲ ਦੇ ਬਾਅਦ ਪਤਾ ਲੱਗਦਾ ਹੈ ਕਿ ਤੇਰਾ ਪੁੱਤਰ ਦਲੀਪ ਸਿੰਘ ਜਿਉਂਦਾ ਹੈ ਤੇ ਹੁਣ 27 ਸਾਲ ਦਾ ਗੱਭਰੂ ਜਵਾਨ ਹੋ ਚੁੱਕਾ ਹੈ। ਤੇ ਸੋਚੋ, ਉਸ ਸਮੇਂ ਮਾਂ ਦੀ ਖੁਸ਼ੀ ਦਾ ਠਿਕਾਣਾ ਨਾ ਰਿਹਾ ਹੋਵੇਗਾ, ਜਦੋਂ ਇਹ ਪਤਾ ਲੱਗੇ 20 ਸਾਲ ਦੇ ਬਾਅਦ ਕਿ ਜਿਸ ਨੂੰ ਪੁੱਤਰ ਨੂੰ ਮੈਂ ਮਰਿਆ ਸਮਝਿਆ ਸੀ, ਉਹ ਮੇਰਾ ਪੁੱਤਰ ਜਿਉਂਦਾ ਤੇ 27 ਸਾਲ ਦਾ ਹੋ ਚੁੱਕਾ ਹੈ। ਹੁਣ ਉਸ ਮਾਤਾ ਮਾਂ ਜਿੰਦ ਕੌਰ ਤੇ ਦਲੀਪ ਸਿੰਘ ਦੀ ਮਿਲਣੀ ਕਲਕੱਤੇ ਦੇ ਇੱਕ ਹੋਟਲ ਦੇ ਵਿੱਚ ਕਰਵਾਈ ਜਾ ਰਹੀ ਹੈ। ਹੁਣ ਮਾਂ ਜਿੰਦਾ ਦੀਆਂ ਅੱਖਾਂ ਦੀ ਰੋਸ਼ਨੀ ਨਹੀਂ, ਅੰਨ੍ਹੀ ਹੈ, ਅੱਖਾਂ ਵਿੱਚੋਂ ਦਿਖਾਈ ਕੁਝ ਨਹੀਂ ਦਿੰਦਾ। ਹੁਣ ਜਦੋਂ ਦਲੀਪ ਸਿੰਘ ਕਮਰੇ ਦੇ ਵਿੱਚ ਮਾਂ ਨੂੰ ਮਿਲਣ ਵਾਸਤੇ ਆਇਆ, ਉਸ ਨੇ ਝੁਕ ਕੇ ਮਾਂ ਦੇ ਪੈਰਾਂ ਨੂੰ ਹੱਥ ਲਾਇਆ, ਮਾਂ ਭਬਕਾਂ ਮਾਰ ਕੇ ਰੋ ਪਈ, ਅੱਖਾਂ ਵਿੱਚੋਂ ਆਂਸੂ ਕੇਰਦੀ ਹੈ। ਤੇ ਜਿਉਂ ਹੀ ਮਾਂ ਨੇ ਆਪਣੇ ਪੁੱਤਰ ਦਲੀਪ ਸਿੰਘ ਦੇ ਸਿਰ ਤੇ, ਚਿਹਰੇ ਤੇ ਹੱਥ ਫੇਰਿਆ ਤੇ ਇੱਕਦਮ ਆਪਣੇ ਆਂਸੂ ਪੂੰਝੇ ਤੇ ਦਲੀਪ ਸਿੰਘ ਨੂੰ ਧੱਕਾ ਦੇ ਕੇ ਪਿੱਛੇ ਕਰਦੀ ਹੈ, ਕਹਿੰਦੀ ਹੈ, "ਤੂੰ ਮੇਰਾ ਪੁੱਤ ਨਹੀਂ, ਤੂੰ ਮੇਰਾ ਦਲੀਪ ਨਹੀਂ, ਫਿਰੰਗੀਆਂ ਨੇ ਫਿਰ ਮੇਰੇ ਨਾਲ ਧੋਖਾ ਕੀਤਾ ਹੈ।" ਹੁਣ ਮਾਂ ਨੇ ਆਂਸੂ ਪੂੰਝੇ ਤੇ ਦਲੀਪ ਸਿੰਘ ਭਬਕਾਂ ਮਾਰ ਕੇ ਰੋ ਪਿਆ, ਕਹਿਣ ਲੱਗਾ, "ਮਾਂ, ਮੈਂ ਤੇਰਾ ਦਲੀਪ ਸਿੰਘ ਹਾਂ, ਅੱਜ ਤੈਨੂੰ 20 ਸਾਲ ਦੇ ਬਾਅਦ ਮਿਲਣ ਆਇਆ, ਤੂੰ ਮੈਨੂੰ ਪਛਾਣਨ ਤੋਂ ਇਨਕਾਰ ਕਰ ਦਿੱਤਾ। ਮਾਂ, ਮੈਂ ਤੇਰਾ ਉਹੀ ਦਲੀਪ ਸਿੰਘ ਹਾਂ ਜਿਸ ਨੇ ਤੇਰੀ ਉਂਗਲ ਪਕੜ ਕੇ ਚੱਲਣਾ ਸਿੱਖਿਆ ਸੀ। ਮਾਂ, ਮੈਂ ਤੇਰਾ ਉਹੀ ਦਲੀਪ ਸਿੰਘ ਹਾਂ ਜਿਸ ਨੂੰ ਤੂੰ ਆਪਣੀ ਗੋਦ ਵਿੱਚ ਲੈ ਕੇ ਲੋਰੀਆਂ ਸੁਣਾਇਆ ਕਰਦੀ ਸੀ। ਮਾਂ, ਮੈਂ ਤੇਰਾ ਉਹੀ ਦਲੀਪ ਸਿੰਘ ਹਾਂ ਜਿਸ ਨੂੰ ਤੂੰ ਆਪਣੀ ਛਾਤੀ ਨਾਲ ਲਾ ਕੇ ਆਪਣਾ ਦੁੱਧ ਪਿਆਇਆ ਸੀ। ਅੱਜ 20 ਸਾਲ ਬਾਅਦ ਮਿਲਣ ਆਇਆ ਤੇ ਤੂੰ ਕਹਿੰਦੀ ਏ, ਤੂੰ ਮੇਰਾ ਪੁੱਤ ਨਹੀਂ, ਤੂੰ ਮੇਰਾ ਦਲੀਪ ਨਹੀਂ।" ਤੇ ਉਸ ਧਰਮੀ ਮਾਂ ਨੇ ਆਪਣੀਆਂ ਅੱਖਾਂ ਪੂੰਝ ਕੇ ਇੱਕ ਗੱਲ ਕਹੀ ਸੀ, "ਪੁੱਤਰਾ, ਤੈਨੂੰ ਇਹ ਤੇ ਯਾਦ ਹੈ ਕਿ ਮੈਂ ਤੈਨੂੰ ਉਂਗਲ ਪਕੜ ਕੇ ਚੱਲਣਾ ਸਿਖਾਇਆ, ਤੈਨੂੰ ਇਹ ਤੇ ਚੇਤਾ ਹੈ ਕਿ ਮੈਂ ਤੈਨੂੰ ਆਪਣੀ ਗੋਦ ਵਿੱਚ ਲੈ ਕੇ ਲੋਰੀਆਂ ਸੁਣਾਈਆਂ, ਤੈਨੂੰ ਇਹ ਤੇ ਚੇਤੇ ਹੈ ਕਿ ਮੈਂ ਤੈਨੂੰ ਆਪਣੀ ਛਾਤੀ ਨਾਲ ਲਾ ਕੇ ਤੈਨੂੰ ਆਪਣਾ ਦੁੱਧ ਪਿਆਇਆ। ਜੇ ਤੂੰ ਮੇਰਾ ਦਲੀਪ ਸਿੰਘ ਹੁੰਦਾ ਤੇ ਇਹ ਗੱਲ ਵੀ ਕਦੀ ਨਾ ਭੁੱਲਦਾ ਕਿ ਮੈਂ ਤੈਨੂੰ ਆਪਣੀ ਗੋਦ ਵਿੱਚ ਲੈ ਕੇ ਤੇਰੇ ਕੇਸਾਂ ਨੂੰ ਕੰਘੀ ਵੀ ਵਾਹਿਆ ਕਰਦੀ ਸੀ।"
ਇਹ ਉਸ ਮਾਂ ਜਿੰਦਾ ਨੇ ਉਸ ਨੂੰ ਇਹ ਅਹਿਸਾਸ ਕਰਾਇਆ ਆਪਣੇ ਪੁੱਤਰ ਨੂੰ, ਤੇ ਦਲੀਪ ਸਿੰਘ ਨੇ ਆਪਣੇ ਆਂਸੂ ਪੂੰਝੇ ਤੇ ਪਹੁੰਚ ਕੇ ਇੱਕ ਗੱਲ ਕਹੀ ਸੀ, ਮਾਂ, ਮੈਂ ਤੇਰੇ ਨਾਲ ਇਹ ਵਾਅਦਾ ਤਾਂ ਨਹੀਂ ਕਰਦਾ ਕਿ ਤੇਰਾ ਖੋਇਆ ਹੋਇਆ ਰਾਜ ਭਾਗ ਤੈਨੂੰ ਦਿਲਾ ਦਿਆਂਗਾ, ਪਰ ਇਹ ਵਾਅਦਾ ਤੇਰੇ ਨਾਲ ਜ਼ਰੂਰ ਕਰਦਾ ਕਿ ਹੁਣ ਤੈਨੂੰ ਉਸ ਦਿਨ ਮਿਲਣ ਵਾਸਤੇ ਆਵਾਂਗਾ ਜਿਸ ਦਿਨ ਗੁਰੂ ਦੇ ਬਖਸ਼ੇ ਖੰਡੇ ਬਾਟੇ ਦੀ ਪੋਹਲ ਛਕ ਲਾਂਗਾ ਤੇ ਸਾਬਤ ਸੂਰਤ ਹੋ ਕੇ ਸਿਰ ਤੇ ਦਸਤਾਰ ਸਜਾ ਲਾਂਗਾ। ਹੁਣ ਜਦੋਂ ਦਲੀਪ ਸਿੰਘ ਆਪਣੀ ਮਾਂ ਨੂੰ ਮਿਲਣ ਵਾਸਤੇ ਆਉਂਦਾ ਹੈ, ਹੁਣ ਜਦੋਂ ਦਲੀਪ ਸਿੰਘ ਖੰਡੇ ਬਾਟੇ ਦੀ ਪੋਹਲ ਚੱਕ ਕੇ, ਕੇਸ ਦਾੜ੍ਹੀ ਰੱਖ ਕੇ, ਸਿਰ ਤੇ ਦਸਤਾਰ ਸਜਾ ਕੇ ਆਪਣੀ ਮਾਂ ਨੂੰ ਮਿਲਣ ਦੇ ਵਾਸਤੇ ਆਉਂਦਾ ਹੈ, ਤੇ ਮਾਂ ਨੇ ਉਸ ਪੁੱਤਰ ਦੇ ਸਿਰ ਤੇ ਹੱਥ ਫੇਰਿਆ, ਚਿਹਰੇ ਤੇ ਹੱਥ ਫੇਰਿਆ। ਜਦੋਂ ਯਕੀਨ ਹੋ ਗਿਆ ਕਿ ਪੁੱਤਰ ਮੇਰਾ ਹੁਣ ਸਾਬਤ ਸੂਰਤ ਹੈ, ਹੁਣ ਘੁੱਟ ਕੇ ਗਲਵੱਕੜੀ ਨਾਲ ਲਾ ਲਿਆ ਤੇ ਹੁਣ ਮਾਂ ਤੇ ਪੁੱਤਰ ਮਿਲ ਕੇ ਆਪਸ ਦੇ ਵਿੱਚ ਗੱਲਾਂ ਕਰਦੇ ਨੇ। ਜੇ ਅੱਜ ਦੀ ਮਾਂ ਵੀ ਇਹ ਸਿੱਖ ਲਏ ਕਿ ਧਰਮ ਦੀ ਰਾਖੀ ਕਿਵੇਂ ਕੀਤੀ ਜਾਂਦੀ ਹੈ, ਜੇ ਅੱਜ ਦਾ ਪਿਤਾ ਇਹ ਸਮਝ ਲਵੇ ਕਿ ਭਾਈ ਮੈਂ ਆਪਣੇ ਪੁੱਤਰ ਨੂੰ ਉਂਗਲ ਪਕੜ ਕੇ ਧਰਮ ਵਾਲੇ ਪਾਸੇ ਕਿਵੇਂ ਲਾਉਣਾ ਹੈ, ਜੇ ਘਰ ਦੇ ਵਿੱਚ ਸ਼ਾਮ ਨੂੰ ਸ਼ਰਾਬ ਤੇ ਮੁਰਗਿਆਂ ਦੇ ਪਿਆਲੇ ਟਕਰਾਉਣਗੇ ਤੇ ਮਾਫ ਕਰਨਾ, ਫਿਰ ਬੱਚੇ ਉਹ ਜਵਾਨੀ, ਉਹ ਪਨੀਰੀ ਸਾਡੀ ਜਿਹੜੀ ਹੈ, ਉਹ ਧਰਮ ਵਾਲੇ ਪਾਸੇ ਨਹੀਂ ਲੱਗੇਗੀ, ਉਹ ਕੁਰਾਹੇ ਪਏਗੀ। ਇਸ ਕਰਕੇ ਆਓ, ਗੁਰੂ ਪਾਤਸ਼ਾਹ ਜੀ ਮਹਾਰਾਜ ਦਾ ਜਿੱਥੇ ਪਾਵਨ ਪ੍ਰਕਾਸ਼ ਪੁਰਬ ਮਨਾ ਰਹੇ ਹਾਂ, ਉੱਥੇ ਗੁਰੂ ਦੇ ਵੱਖਰੇ ਸਿਧਾਂਤ, ਵੱਖਰੇ ਵਿਧਾਨ, ਵੱਖਰੀ ਸਿੱਖ ਵੇ ਆਫ ਲਾਈਫ, ਵੱਖਰੀ ਜੀਵਨ ਜਾਚ ਨੂੰ ਜੀਵਨ ਦੇ ਵਿੱਚ ਅਪਣਾਈਏ ਤੇ ਇੱਕਾ ਬਾਣੀ ਇੱਕ ਗੁਰ, ਇੱਕੋ ਸ਼ਬਦ ਵਿਚਾਰ ਦੇ ਧਾਰਨੀ ਬਣ ਕੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਅਗਵਾਈ ਦੇ ਵਿੱਚ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਤਰ ਹੋ ਕੇ ਜਦੋਂ ਤੁਰਾਂਗੇ ਤੇ ਫਿਰ ਦੁਸ਼ਮਣ ਤੁਹਾਡੇ ਵਾਲੇ ਪਾਸੇ ਮਾੜੀ ਨਿਗਾਹ ਕਰਕੇ ਵੇਖਣ ਦੀ ਵੀ ਜੁਰਤ ਨਹੀਂ ਕਰੇਗਾ, ਕਿਉਂਕਿ ਗੁਰੂ ਨੇ ਸਿੱਖ ਦੀ ਬੁੱਧੀ ਇਤਨੀ ਉੱਚਮ ਬਣਾ ਦਿੱਤੀ ਕਿ ਗੁਰਮੁਖ ਵੰਸੀ ਪਰਮਹੰਸ, ਗੁਰਮੁਖ ਖੀਰ ਨੀਰ ਨਹੀਂ ਬੰਦਾ। ਜਿਸ ਤਰ੍ਹਾਂ ਹੰਸ ਦੇ ਸਾਹਮਣੇ ਦੁੱਧ ਤੇ ਪਾਣੀ ਨੂੰ ਮਿਕਸ ਕਰਕੇ ਰੱਖ ਦਿਓ ਤੇ ਉਹ ਆਪਣੀ ਚੁੰਝ ਮਾਰ ਕੇ ਦੁੱਧ ਤੇ ਪਾਣੀ ਨੂੰ ਅਲੱਗਾ ਅਲੱਗਾ ਕਰ ਦਿੰਦਾ ਹੈ, ਇਸੇ ਤਰੀਕੇ ਨਾਲ ਸਿੱਖ ਦੀ ਬੁੱਧੀ ਹੋਣੀ ਚਾਹੀਦੀ ਹੈ ਕਿ ਉਹ ਮਨਮਤ ਤੇ ਗੁਰਮਤ, ਅਗਿਆਨਤਾ ਤੇ ਗਿਆਨ ਦਾ ਜਿਹੜਾ ਉਹ ਨਿਖੇੜਾ ਕਰ ਸਕੇ ਕਿ ਕਿਹੜੀ ਗੱਲ ਮੈਨੂੰ ਗੁਰੂ ਨਾਲੋਂ ਤੋੜਨ ਵਾਲੀ ਹੈ ਤੇ ਕਿਹੜਾ ਗੁਰਮਤ ਗਾਡੀ ਰਾਹ ਮੈਨੂੰ ਜਿਹੜਾ ਮੇਰੇ ਗੁਰੂ ਦੇ ਨਾਲ ਜੋੜਨ ਵਾਲਾ। ਤਾਂ ਹੀ ਸਾਡੇ ਇਹ ਇਤਿਹਾਸਕ ਦਿਨ ਮਨਾਣੇ, ਇਹ ਪ੍ਰਕਾਸ਼ ਪੁਰਬ ਮਨਾਣੇ, ਇਹ ਨਗਰ ਕੀਰਤਨ ਕੱਢਣੇ ਜਿਹੜੇ ਨੇ, ਇਹ ਸਫਲ ਨੇ। ਵਿਚਾਰਾ ਕਰਦਿਆਂ ਬਹੁਤ ਸਾਰੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਹਨ, ਗੁਰੂ ਤੇ ਸੰਗਤ ਬਖਸ਼ਣ ਯੋਗ ਹੈ, ਆਸ ਹੈ ਖਿਮਾ ਕਰੋਗੇ। ਬਹੁਤ ਕੁਝ ਛੱਡਦਾ ਸਮੇਟਦਾ ਆਪ ਜੀ ਤੋਂ ਇੱਥੇ ਖਿਮਾ ਦਾ ਜਾਚਕ ਹੋਵਾਂਗਾ। ਅਗਲੇ ਚੌਕ ਤੇ ਖਾਲਸਾ ਚੌਕ ਆਪ ਜੀ ਨੇ ਸਾਡੇ ਪੰਥਕ ਏਕਤਾ ਮੋਰਚਾ ਦੇ ਜੋ ਮੁੱਖ ਸੇਵਾਦਾਰ ਨੇ ਵੀਰ ਸਤਿੰਦਰ ਸਿੰਘ ਜੀ, ਗੁਰੂ ਗ੍ਰੰਥ ਸਾਹਿਬ ਸਟੱਡੀ ਸਰਕਲ ਦੇ, ਉਹਨਾਂ ਦੇ ਵਿਚਾਰ ਵੀ ਸਰਵਣ ਕਰਨੇ ਨੇ ਅਤੇ ਇਸ ਗੁਰੂ ਨਾਨਕ ਨਗਰ ਹਲਕੇ ਦੇ ਵੀਰ ਜਗਪਾਲ ਸਿੰਘ ਜੀ, ਜੋ ਕਿ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੈਸ਼ੀਅਰ ਨੇ ਤੇ ਇੱਥੇ ਗੁਰੂ ਨਾਨਕ ਨਗਰ ਦੇ ਹਲਕੇ ਦੇ ਮੈਂਬਰ ਨੇ, ਉਹਨਾਂ ਵੱਲੋਂ ਵੀ ਆਪ ਸੰਗਤਾਂ ਨੂੰ ਜਿੱਥੇ ਜੀ ਆਇਆਂ ਕਿਹਾ ਗਿਆ, ਜਿੱਥੇ ਆਪ ਜੀ ਦਾ ਧੰਨਵਾਦ ਕੀਤਾ ਗਿਆ, ਉੱਥੇ ਉਹ ਮੇਰੇ ਵੱਲੋਂ ਹੁਕਮ ਹੋਇਆ ਸੀ ਕਿ ਆਪ ਜੀ ਮੇਰੀ ਵੱਲੋਂ ਵੀ ਸੰਗਤਾਂ ਦੇ ਵਿੱਚ ਫਤਿਹ ਦੀ ਅਰਜ਼ ਕਰ ਦੇਣਾ। ਆਓ ਗੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ, ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।